ਸਰੀਰ ਨੂੰ ਮਿਲ ਸਕਦੇ ਨੇ ਢੇਰ ਸਾਰੇ ਫਾਇਦੇ ਔਰ ਕਈ ਪਰੇਸ਼ਾਨੀਆਂ ਦਾ ਮਿਲ ਜਾਏਗਾ ਹੱਲ, ਜੇਕਰ ਤੁਸੀਂ ਗਰਮ ਪਾਣੀ ਦੇ ਵਿੱਚ fitkari ਘੋਲ ਕੇ ਉਸ ਦੇ ਵਿੱਚ ਆਪਣੇ ਪੈਰ ਡੁਬੋ ਕੇ ਰੱਖਦੇ ਹੋ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜੇ-ਕਿਹੜੇ ਹੈਲਥ ਇਸ਼ੂਜ਼ ਦੇ ਵਿੱਚ ਇਹ ਘਰੇਲੂ ਨੁਸਖਾ ਤੁਹਾਨੂੰ ਬਹੁਤ ਹੀ ਜ਼ਿਆਦਾ ਆਰਾਮ ਦੇ ਸਕਦਾ ਹੈ। ਸਭ ਤੋਂ ਪਹਿਲਾਂ ਜਦੋਂ ਅਸੀਂ fitkari ਦੀ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਅਨੇਕਾਂ ਹੀ ਗੁਣ ਪਾਏ ਜਾਂਦੇ ਨੇ, ਜਿਨ੍ਹਾਂ ਵਿੱਚੋਂ ਹੈ ਕਿ ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਲ ਹੈ, ਐਂਟੀ ਇਨਫਲੇਮੇਟਰੀ ਹੈ। ਔਰ ਇਹਨਾਂ ਗੁਣਾਂ ਦਾ ਅਗਰ ਅਸੀਂ ਫਾਇਦਾ ਲੈਣਾ ਆਪਣੇ ਕੁਝ ਹੈਲਥ ਇਸ਼ੂਜ਼ ਨੂੰ, ਪਹਿਲਾਂ ਮੈਂ ਜੋ ਹੈ ਜ਼ਰੂਰ ਦੱਸਿਆ ਕਿ ਆਪਣੀ ਸਕਿਨ ਦੇ ਲਈ ਅਸੀਂ ਕਿਵੇਂ ਇਸ ਦਾ ਇਸਤੇਮਾਲ ਕਰ ਸਕਦੇ ਹਾਂ, ਲੇਕਿਨ ਅੱਜ ਮੈਂ ਦੱਸੂੰਗੀ ਕੁਝ ਹੈਲਥ ਇਸ਼ੂਜ਼ ਵਿੱਚ ਕੁਝ ਖਾਸ ਤਰ੍ਹਾਂ ਦੇ ਪੁਆਇੰਟਸ ਮੈਂ ਦੱਸਣ ਜਾ ਰਹੀ ਹਾਂ। ਜ਼ਰੂਰ ਇਸ ਨੂੰ ਧਿਆਨ ਨਾਲ ਸੁਣ ਲੈਣਾ, ਸਮਝ ਲੈਣਾ ਔਰ ਜਿਸ ਕਿਸੇ ਨੂੰ ਵੀ ਇਹ ਹੈਲਥ ਇਸ਼ੂ ਹੋਵੇ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦੇਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਕਈ ਵਾਰੀ ਸਮੈਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਔਰ ਸਰਦੀਆਂ ਵਿੱਚ ਜਦੋਂ ਆਪਾਂ ਸੌਕਸ ਪਾ ਕੇ ਰੱਖਦੇ ਹਾਂ, ਚਾਹੇ ਗਰਮੀਆਂ ਦੇ ਵਿੱਚ ਇਹ ਪ੍ਰੋਬਲਮ ਹੋਰ ਜ਼ਿਆਦਾ ਵੱਧ ਜਾਂਦੀ ਹੈ, ਤਾਂ ਗਰਮੀਆਂ ਵਿੱਚ ਵੀ ਤੁਸੀਂ ਇਹ ਫਾਰਮੂਲਾ, ਇਹ ਘਰੇਲੂ ਨੁਸਖਾ ਜੋ ਹੈ ਇਸਤੇਮਾਲ ਕਰ ਸਕਦੇ ਹੋ। ਜਿਨ੍ਹਾਂ ਦੇ ਵੀ ਪੈਰਾਂ ਵਿੱਚੋਂ ਪਸੀਨੇ ਦੀ ਬਦਬੂ ਬਹੁਤ ਜ਼ਿਆਦਾ ਆਉਂਦੀ ਹੈ ਨਾ, ਤਾਂ ਤੁਸੀਂ ਕੋਈ ਛੋਟਾ ਜਿਹਾ ਟੱਬ ਲੈ ਲਓ ਜਾਂ ਘਰ ਦੇ ਵਿੱਚ ਕੋਈ ਬਾਲਟੀ ਪਲਾਸਟਿਕ ਦੀ ਛੋਟੀ ਲੈ ਕੇ ਉਹਦੇ ਵਿੱਚ ਗਰਮ ਪਾਣੀ ਪਾ ਕੇ, ਬਹੁਤ ਜ਼ਿਆਦਾ ਸੜਦਾ ਪਾਣੀ ਨਹੀਂ ਲੈਣਾ, ਕੋਸਾ ਹੋਵੇ, ਗੁਨਗੁਨਾ ਹੋਵੇ, ਉਸ ਤੋਂ ਹਲਕਾ ਜਿਹਾ ਤੇਜ਼ ਹੋਵੇ ਕਿ ਜਿਸ 'ਚ ਤੁਸੀਂ ਥੋੜਾ ਚਿਰ ਪੈਰ ਡੁਬੋਣੇ, ਲੇਕਿਨ ਉਸਦੇ ਵਿੱਚ ਤੁਸੀਂ fitkari ਦੇ ਕੁਝ ਟੁਕੜੇ ਪਾ ਕੇ ਉਸ ਨੂੰ ਉਸਦੇ ਵਿੱਚ ਘੋਲ ਦੇਣੇ ਹੈ ਔਰ ਤੁਸੀਂ ਥੋੜਾ ਚਿਰ ਪੰਜ, ਦਸ, ਪੰਦਰਾਂ ਮਿੰਟ ਜੋ ਹੈ ਇਸ fitkari ਵਾਲੇ ਪਾਣੀ ਦੇ ਵਿੱਚ ਆਪਣੇ ਪੈਰ ਡੁਬੋ ਕੇ ਰੱਖੋਗੇ ਔਰ ਕੁਝ-ਕੁਝ ਦਿਨ ਦੇ ਬਾਅਦ, ਦੋ ਦਿਨ ਬਾਅਦ ਇਹ ਤੁਸੀਂ ਦੁਹਰਾਉਂਦੇ ਰਹੋਗੇ ਤਾਂ ਤੁਹਾਡੇ ਪੈਰਾਂ ਦੇ ਵਿੱਚ ਜਿਹੜੀ ਇਹ ਬਦਬੂ ਆਉਣ ਵਾਲੀ ਪ੍ਰੋਬਲਮ ਹੈ ਇਹ ਖਤਮ ਹੋ ਜਾਏਗੀ। ਕਿਉਂਕਿ ਕਈ ਵਾਰੀ ਜਿਨ੍ਹਾਂ ਦੇ ਪੈਰਾਂ 'ਚੋਂ ਬਦਬੂ ਆਉਂਦੀ ਹੈ ਨਾ, ਉਹਨਾਂ ਨੂੰ ਬੜੀ ਸ਼ਰਮਿੰਦਗੀ ਸਹਿਣੀ ਪੈਂਦੀ ਹੈ। ਅਗਰ ਉਹਨਾਂ ਨੂੰ ਕਿਤੇ ਜਾਣਾ ਪੈਂਦਾ ਹੈ, ਆਪਣੇ ਸ਼ੂਜ਼ ਉਤਾਰਨੇ ਪੈਂਦੇ ਨੇ, ਸੌਕਸ ਉਤਾਰਨੀਆਂ ਪੈਂਦੀਆਂ, ਤਾਂ ਬਹੁਤ ਸਮੈਲ ਬੁਰੀ ਆਉਂਦੀ ਹੈ। ਤਾਂ ਇਹ ਨੁਸਖਾ ਤੁਸੀਂ ਜ਼ਰੂਰ ਅਪਣਾ ਸਕਦੇ ਹੋ। ਅਗਲੀ ਗੱਲ ਕਰਾਂਗੇ ਜੀ, ਕਈ ਵਾਰੀ ਸਾਡਾ ਦਿਨ ਬਹੁਤ ਜ਼ਿਆਦਾ ਹੈਕਟਿਕ ਜਾਂਦਾ ਹੈ, ਮੀਨਸ ਕੰਮ ਇੰਨਾ ਜ਼ਿਆਦਾ, ਫਿਜ਼ੀਕਲੀ ਅਸੀਂ ਇੰਨਾ ਜ਼ਿਆਦਾ ਥੱਕ ਚੁੱਕੇ ਹੁੰਦੇ ਆ ਕਿ ਰਾਤ ਨੂੰ ਥਕਾਵਟ ਦੇ ਨਾਲ ਨੀਂਦ ਵੀ ਆਣੀ ਔਖੀ ਹੋ ਜਾਂਦੀ ਹੈ, ਸਰੀਰ ਪੂਰਾ ਦਰਦ ਹੁੰਦਾ ਰਹਿੰਦਾ ਹੈ। ਤਾਂ ਵੀ ਤੁਸੀਂ ਜੋ ਹੈ ਗਰਮ ਪਾਣੀ ਦੇ ਵਿੱਚ fitkari ਘੋਲੋ, ਉਸ ਦੇ ਵਿੱਚ ਆਪਣੇ ਪੈਰ ਡੁਬੋ ਕੇ ਰੱਖੋ, ਤੁਹਾਡੇ ਪੂਰੇ ਦਿਨ ਦੀ ਥਕਾਵਟ ਇਸ ਘਰੇਲੂ ਨੁਸਖੇ ਦੇ ਨਾਲ ਦੂਰ ਹੋਣ ਵਾਲੀ ਹੈ। ਅਗਲੇ ਪੁਆਇੰਟ ਤੇ ਆ ਜਾਂਦੇ ਹਾਂ ਜੀ। ਦਰਦਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ ਔਰ ਹੁਣ ਮੈਂ ਗੱਲ ਕਰਨਾ ਚਾਹੂੰਗੀ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਈ ਵਾਰ ਸਵੈਲਿੰਗ ਹੋ ਜਾਂਦੀ ਹੈ, ਚਾਹੇ ਕਿ ਉਹ ਕਈਆਂ ਦੇ ਜੁਆਇੰਟਸ ਪੇਨ ਕਰਕੇ ਹੁੰਦੀ ਹੈ, ਕਈ ਵਾਰੀ uric acid ਵਧਿਆ ਹੋਵੇ ਨਾ ਤਾਂ ਵੀ ਪੈਰਾਂ ਤੇ ਇਹ ਸਵੈਲਿੰਗ ਹੁੰਦੀ ਹੈ ਜਾਂ ਦਰਦ ਹੋ ਰਹੇ ਹੁੰਦੇ ਨੇ, ਅੱਡੀਆਂ ਦੇ ਵਿੱਚ ਦਰਦ ਹੋ ਰਹੀ ਹੁੰਦੀ ਹੈ, ਉਹ ਵੀ ਜੋ ਹੈ ਜ਼ਰੂਰ ਤੁਸੀਂ ਆਪਣੇ ਪੈਰ fitkari ਵਾਲੇ ਗਰਮ ਪਾਣੀ ਵਿੱਚ ਡੁਬੋ ਕੇ ਰੱਖਦੇ ਹੋ ਤਾਂ ਤੁਹਾਡੀ ਸੋਜਿਸ਼ ਇੱਥੇ ਠੀਕ ਹੋਏਗੀ, ਕਿਉਂਕਿ fitkari ਐਂਟੀ ਇਨਫਲੇਮੇਟਰੀ ਹੈ। ਤਾਂ ਫਿਰ ਇਸ ਦੇ ਨਾਲ ਤੁਹਾਡੀ ਇਸ ਪ੍ਰੋਬਲਮ ਤੋਂ ਵੀ ਤੁਹਾਨੂੰ ਜ਼ਰੂਰ ਛੁਟਕਾਰਾ ਮਿਲਣ ਹੀ ਵਾਲਾ ਹੈ। ਕਈਆਂ ਦੇ ਪੈਰਾਂ ਦੇ ਵਿੱਚ ਨਾ ਇਨਫੈਕਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਪੈਰਾਂ ਦੇ ਨੀਚੇ ਜਾਂ ਪੈਰਾਂ ਦੀ ਉਂਗਲੀਆਂ ਦੇ ਵਿੱਚ ਜੋ ਹੈ ਇਨਫੈਕਸ਼ਨ ਹੋ ਜਾਂਦਾ ਹੈ, ਜਿਸ ਕਰਕੇ ਖਾਰਿਸ਼ ਬਹੁਤ ਜ਼ਿਆਦਾ ਹੋ ਹੋ ਜਾਂਦੀ ਹੈ, ਜਿਸ ਕਰਕੇ ਸੌਕਸ ਜਾਂ ਸ਼ੂਜ਼ ਪਾਣੇ ਵੀ ਕਈ ਵਾਰ ਬਹੁਤ ਔਖੇ ਲੱਗ ਰਹੇ ਹੁੰਦੇ ਨੇ। ਤਾਂ ਤੁਸੀਂ ਵੀ ਜਿਸ ਕਿਸੇ ਨੂੰ ਇਹੋ ਜਿਹੀ ਵੀ ਪ੍ਰੋਬਲਮ ਹੈ ਨਾ, ਤਾਂ ਉੱਥੇ ਵੀ ਇਹ ਜੋ ਘਰੇਲੂ ਨੁਸਖਾ ਮੈਂ ਤੁਹਾਨੂੰ ਅੱਜ ਦੱਸਿਆ, ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲ ਸਕਦਾ ਹੈ। ਦੇਖੋ, ਇਹ ਕਈ ਘਰੇਲੂ ਨੁਸਖੇ ਹੁੰਦੇ ਨੇ ਜਿਨ੍ਹਾਂ ਦਾ ਅਸੀਂ ਕਈ ਵਾਰੀ ਫਾਇਦਾ ਨਹੀਂ ਲੈਂਦੇ ਜਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਔਰ ਅਸੀਂ ਕਈ ਵਾਰੀ ਮਹਿੰਗੇ ਮਹਿੰਗੇ ਟ੍ਰੀਟਮੈਂਟਸ ਦੇ ਚੱਕਰ ਵਿੱਚ ਪੈ ਜਾਂਦੇ ਆ। ਹਾਲਾਂਕਿ ਜੇਕਰ ਪ੍ਰੋਬਲਮ ਬਹੁਤ ਜ਼ਿਆਦਾ ਵਧੀ ਹੋਈ ਲੱਗਦੀ ਹੈ ਨਾ, ਤਾਂ ਸਾਨੂੰ ਮੈਡੀਕਲ ਟ੍ਰੀਟਮੈਂਟ, ਡਾਕਟਰ ਦੀ ਸਲਾਹ ਵੀ ਜ਼ਰੂਰ ਲੈਣੀ ਚਾਹੀਦੀ ਹੈ। ਲੇਕਿਨ ਅਗਰ ਇਸ ਤਰ੍ਹਾਂ ਨਾਲ ਘਰੇਲੂ ਨੁਸਖਿਆਂ ਦੇ ਨਾਲ ਅਸੀਂ ਕਿਸੇ ਸਰੀਰਕ ਪਰੇਸ਼ਾਨੀ ਤੋਂ ਛੁਟਕਾਰਾ ਪਾ ਸਕਦੇ ਹਾਂ, ਤਾਂ ਜ਼ਰੂਰ ਸਾਨੂੰ ਇਹ ਆਸਾਨ ਜਿਹੇ ਤਰੀਕੇ ਅਪਣਾ ਕੇ ਦੇਖ ਲੈਣੇ ਚਾਹੀਦੇ ਨੇ। ਸੋ fitkari ਦੇ ਫਾਇਦੇ ਤੁਸੀਂ ਇਹ ਲੈ ਸਕਦੇ ਹੋ। ਸਰੀਰ ਦੇ ਵਿੱਚ ਦਰਦ ਹੋ ਰਿਹਾ ਬਹੁਤ ਜ਼ਿਆਦਾ, ਪੈਰਾਂ ਦੇ ਵਿੱਚ ਕਈਆਂ ਦੇ, ਖਾਸ ਤੌਰ ਤੇ ਫੀਮੇਲਸ ਦੀ ਮੈਂ ਗੱਲ ਕਰਾਂ, ਪੂਰਾ ਦਿਨ ਖੜੇ ਹੋ ਕੇ ਕੰਮ ਕਰਨਾ ਪੈਂਦਾ ਹੈ ਔਰ ਆਰਾਮ ਕਰਨ ਦਾ ਤਾਂ ਟਾਈਮ ਹੀ ਨਹੀਂ ਨਿਕਲਦਾ ਪੂਰੇ ਦਿਨ ਦੇ ਵਿੱਚ, ਤਾਂ ਫਿਰ ਤੁਸੀਂ ਫੀਮੇਲਸ ਨੂੰ, ਘਰ ਦੀਆਂ ਲੇਡੀਜ਼ ਨੂੰ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿ ਜਦੋਂ ਲੱਗੇ ਨਾ ਕਿ ਲੱਤਾਂ ਵਿੱਚ ਬਹੁਤ ਦਰਦ ਹੈ, ਪੈਰ ਬਹੁਤ ਜ਼ਿਆਦਾ ਦਰਦ ਹੋ ਰਹੇ ਨੇ, ਅੱਡੀਆਂ ਬਹੁਤ ਜ਼ਿਆਦਾ ਦਰਦ ਹੋ ਰਹੀਆਂ ਨੇ, ਤਾਂ ਫਿਰ ਗਰਮ ਪਾਣੀ ਕਰਨਾ ਹੈ। ਕਿਸੇ ਟੱਬ, ਛੋਟੇ ਟੱਬ ਜਾਂ ਬਾਲਟੀ ਵਿੱਚ ਪਾਣੀ ਪਾ ਲਓ, fitkari ਉਸਦੇ ਵਿੱਚ ਘੋਲ ਲਓ ਔਰ ਦਸ ਪੰਦਰਾਂ ਮਿੰਟ ਤੁਸੀਂ ਆਰਾਮ ਦੇ ਨਾਲ ਆਪਣੇ ਪੈਰ ਜੋ ਹੈ ਇਸ ਗਰਮ ਪਾਣੀ ਵਿੱਚ ਡੁਬੋ ਕੇ ਰੱਖਣੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਪੂੰਝ ਲਓ ਔਰ ਕੋਈ ਵੀ ਤੇਲ ਲੈ ਕੇ, ਕਰੀਮ ਲੈ ਕੇ ਉਸਦੀ ਹਲਕੀ ਜਿਹੀ ਮਸਾਜ ਕਰ ਲਓ ਔਰ ਤੁਹਾਨੂੰ ਇੰਨਾ ਜ਼ਿਆਦਾ ਆਰਾਮ ਫੀਲ ਹੋਣ ਵਾਲਾ ਹੈ, ਤੁਹਾਨੂੰ ਲੱਗੇਗਾ ਕਿ ਇਹ ਅਜਿਹਾ ਤਾਂ ਮੈਨੂੰ ਹਰ ਰੋਜ਼ ਕਰਨਾ ਚਾਹੀਦਾ। ਹਰ ਰੋਜ਼ ਕਰੋਗੇ ਤਾਂ ਹੋਰ ਵੀ ਜ਼ਿਆਦਾ ਤੁਹਾਨੂੰ ਫਾਇਦੇ ਇਸ ਦੇ ਨਾਲ ਮਿਲਣ ਵਾਲੇ ਨੇ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੈ। ਜੇਕਰ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਸ਼ੇਅਰ ਕਰਨ ਦਾ ਫਾਇਦਾ ਹੁੰਦਾ ਤਾਂ ਕਿ ਹੋਰ ਵੀ ਲੋਕ ਜੋ ਹੈ ਇਹਨਾਂ ਛੋਟੇ ਛੋਟੇ ਹੈਲਥ ਟਿਪਸ ਦਾ, ਛੋਟੇ ਛੋਟੇ ਘਰੇਲੂ ਨੁਸਖਿਆਂ ਦਾ ਫਾਇਦਾ ਲੈ ਸਕਣ ਤੇ ਸਿਹਤ ਨਾਲ ਜੁੜੀ ਹੋਰ ਵੀ ਜਾਣਕਾਰੀ ਲੈ ਕੇ ਤੁਹਾਡੇ ਲਈ ਆਂਦੇ ਰਵਾਂਗੇ। ਵੀਡੀਓ ਅੱਜ ਦੀ ਵਧੀਆ ਲੱਗੀ ਹੈ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ Instagram ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਜੀ ਸਿਹਤ ਨਾਲ ਜੁੜੀ ਹੋਰ ਜਾਣਕਾਰੀ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।